ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਗੇ। ਆਪਾਂ ਵਧੀਆ। ਇਹ ਵੀਡੀਓ ਹੈਗੀ ਆ ਤੇਰਾਂ ਜੂਨ ਦੀ, ਇਹ ਕੱਲ੍ਹ ਦੀ ਹੈ, ਵੀਰਵਾਰ ਦੀ। ਤੇ ਅਸੀਂ ਨਾ ਅੱਜ ਕੱਲ੍ਹ ਸਵੇਰੇ ਹੀ ਉੱਠ ਕੇ ਮਨੇਰੇ ਮਨੇਰੇ ਸ਼੍ਰੀ ਦਰਬਾਰ ਸਾਹਿਬ ਚੱਲ ਗਏ ਕਿ ਚੱਲ ਸ਼ੁੱਕਰਵਾਰ ਜ਼ਿਆਦਾ ਭੀੜ ਵਾ, ਕਿ ਵੀਰਵਾਰ ਚੱਲ ਮੱਥਾ ਟੇਕ ਆਉਂਦੇ, ਫਿਰ ਸ਼ੁੱਕਰਵਾਰ ਪਿੰਡ ਨੂੰ ਵੀ ਆਉਣਾ ਸੀਗਾ। ਸਾਡੇ ਮੇਲਾ ਹੁੰਦਾ ਵਾ ਗੁਰਦੁਆਰਾ ਧੰਨ ਧੰਨ ਬਾਬਾ ਹੁੰਦਾਲ ਸਾਹਿਬ ਜੀ ਦਾ ਗੁਰਦੁਆਰਾ ਬਹੁਤ ਸੋਹਣਾ ਵਾ, ਉੱਥੇ ਮੇਲਾ ਹੁੰਦਾ ਵਾ। ਅਤੇ ਇਸ ਕਰਕੇ ਅਸੀਂ ਕਿਹਾ ਚੱਲ ਅੱਜ ਹੀ ਵੀਰਵਾਰ ਮੱਥਾ ਟੇਕ ਆਉਂਦੇ ਹਾਂ। ਅਤੇ ਅਸੀਂ ਕਿਹਾ ਚੱਲ ਤਿੰਨ ਵਜੇ ਅਸੀਂ ਉੱਠ ਗਏ ਸੀ, ਬੱਚਿਆਂ ਨੂੰ ਵੀ ਤਿੰਨ ਵਜੇ ਉਠਾ ਕੇ ਨਵਾ ਨੂਹ ਲਿਆ ਸੀ ਦੋਵਾਂ ਨੂੰ। ਅਤੇ ਅਸੀਂ ਕਿਹਾ ਚੱਲ ਸਾਢੇ ਕੁ ਤਿੰਨ ਘਰੋਂ ਚੱਲ ਜਾਂਗੇ ਅਤੇ ਸਾਢੇ ਕੁ ਤਿੰਨ ਪਾਲਕੀ ਸਾਹਿਬ ਲੈ ਕੇ ਆਉਂਦੇ, ਚੱਲ ਦਰਸ਼ਨ ਕਰ ਲਾਂਗੇ। ਪਰ ਬਿਨ ਕਰਮਾਂ ਦੇ ਕਿੱਥੇ ਆਣਾ, ਕਰਮਾਂ 'ਚ ਹੋਣ ਤਾਂ ਫੇਰ ਹੀ ਦਰਸ਼ਨ ਹੁੰਦੇ ਆ। ਅਤੇ ਪਰ ਫਿਰ ਵੀ ਅਸੀਂ ਮਤਲਬ ਸਾਨੂੰ ਦਸ ਮਿੰਟ ਰਹਿੰਦੇ ਹਾਂ, ਅਸੀਂ ਚਾਰ ਵਜੇ 'ਚ ਦਸ ਮਿੰਟ ਰਹਿੰਦੇ ਸੀ ਜਦੋਂ ਅਸੀਂ ਤੁਰ ਪਏ ਸੀਗੇ। ਗੁਰੂ ਰਾਮਦਾਸ ਦਾ ਨਾਂ ਲੈ ਕੇ ਸਵੇਰੇ ਸਵੇਰੇ ਅਸੀਂ ਤੁਰ ਪਏ ਸੀਗੇ ਅਤੇ ਪੰਜ ਵਜੇ ਸ਼੍ਰੀ ਦਰਬਾਰ ਸਾਹਿਬ ਪਹੁੰਚ ਗਏ। ਅਸੀਂ ਬਾਜ਼ਾਰ ਵਿੱਚ ਦੀ ਤੁਰ ਕੇ ਗਏ ਸੀਗੇ, ਸ਼ਹੀਦਾਂ ਵਾਲੇ 'ਚ ਸ਼ਹੀਦਾਂ ਦੀ ਗੱਡੀ ਲਾਈ ਸੀਗੀ। ਅਤੇ ਇਹ ਕਹਿੰਦੇ ਤਿੰਨ ਆਂਟੀਆਂ ਸੀ, ਦੋਵੇਂ ਅਸੀਂ ਸੀ, ਦੋ ਬੱਚੇ ਸੀ। ਅਤੇ ਇਹ ਕਹਿੰਦੇ ਸ਼ਹੀਦੀ ਮੱਥਾ ਟੇਕਣਾ ਅਤੇ ਫਿਰ ਆਪਾਂ ਸ਼ਹੀਦਾਂ ਤੋਂ ਵਾਪਸ ਲੈ ਲਾਂਗੇ। ਅਤੇ ਮੈਂ ਕਿਹਾ ਚੱਲ ਸ਼ਹੀਦੀ ਟੇ ਲਾ ਲਓ। ਫਿਰ ਅਸੀਂ ਸ਼ਹੀਦੀ ਲਾ ਲਈ ਸੀਗੀ ਗੱਡੀ ਅਤੇ ਉੱਥੇ ਮੱਥਾ ਟੇਕਿਆ ਅਤੇ ਮਤਲਬ ਕਿ ਡੇਢ ਕੁ ਘੰਟਾ ਸਾਨੂੰ ਮੱਥਾ ਟੇਕਣ 'ਤੇ ਲੱਗਾ। ਉਸ ਤੋਂ ਬਾਅਦ ਮਨਮੀਤ, ਮਤਲਬ ਮੇਰੀ ਭੈਣ ਆਈ ਸੀ ਦਰਬਾਰ ਸਾਹਿਬ, ਅਤੇ ਮਨਮੀਤ ਨੂੰ ਉਹਦੇ ਨਾਲ ਭੇਜਤਾ ਅਸੀਂ ਪਿੰਡ। ਅਸੀਂ ਕਿਹਾ ਕਿ ਸਾਡੇ ਤੋਂ ਕੱਲ੍ਹ ਮੋਟਰਸਾਈਕਲ 'ਤੇ ਆਉਣਾ ਅਤੇ ਫਿਰ ਸਾਡੇ ਤੋਂ ਬੈਠਾ ਨਹੀਂ ਜਾਣਾ ਸਾਰੇ ਚੌਵਾਂ ਜਣਿਆਂ ਕੋਲ, ਨਾਲ ਕੱਪੜੇ ਵੀ ਹੋਣੇ ਆ। ਅਤੇ ਮਨਮੀਤ ਤੂੰ ਚੱਲ ਜਾ ਮਾਸੀ ਆਪਦੀ ਨਾਲ। ਫਿਰ ਉਹ ਮਾਸੀ ਆਪਦੀ ਨਾਲ ਚੱਲ ਗਈ ਸੀ। ਅਤੇ ਇੱਥੇ ਅਸੀਂ ਸਾਢੇ ਕੁ ਦਸ, ਸਵਾ ਕੁ ਦਸ ਘਰੇ ਆ ਗਏ ਸੀਗੇ। ਅਤੇ ਘਰੇ ਆਣ ਕੇ ਫਿਰ ਮਨਮੀਤ ਦੇ ਪਾਪਾ ਕਹਿੰਦੇ ਚਾਹ ਬਣਾ, ਇੰਨਾ ਜ਼ਿਆਦਾ ਥੱਕ ਗਏ ਸੀ ਨਾ, ਇੱਕ ਤੜਕੇ ਉੱਠੇ ਸੀਗੇ। ਫਿਰ ਚਾਹ ਬਣਾਈ, ਦੁੱਧ ਲਿਆਣ ਕੇ ਉਬਾਲਾ ਦਵਾਇਆ, ਉਬਾਲਾ ਦਵਾ ਕੇ ਦੁੱਧ ਨੂੰ ਚਾਹ ਲਈ ਪੀ ਕੇ ਅਤੇ ਉਸ ਤੋਂ ਬਾਅਦ ਮਨਮੀਤ ਦੇ ਪਾਪਾ ਦੇ ਚਲ ਗਏ ਸੀਗੇ ਰਈਏ, ਉਹਨਾਂ ਨੂੰ ਫੋਨ ਫੋਨ ਆ ਗਿਆ ਸੀਗਾ। ਨਾਲੇ ਭਾਜੀ ਦੀ ਗੱਡੀ ਖੜ੍ਹੀ ਸੀਗੀ ਅਤੇ ਕਹਿੰਦੇ ਚੱਲ ਮੈਂ ਹੁਣ ਜਾਂਦਾ ਹੈ ਨਾ ਕਿ ਰਈਏ ਵੀ ਕੰਮ ਇੱਕ ਦੋ ਜਿਹੜੇ ਕਰਨ ਵਾਲੇ ਮੈਂ ਕਰ ਲੈਂਦਾ। ਮੈਂ ਕਿਹਾ ਚਲੋ ਠੀਕ ਆ ਕਿ ਚੱਲ ਜੋ। ਇਹ ਚੱਲ ਗਏ। ਉਸ ਤੋਂ ਬਾਅਦ ਮੈਂ ਅਤੇ ਫਤਿਹ ਅਸੀਂ ਬਾਰਾਂ ਕੁ ਵਜੇ ਮਤਲਬ ਕਿ ਸੌਂ ਗਏ, ਬਾਰਾਂ ਵਜੇ ਤੋਂ ਪਹਿਲਾਂ ਹੀ ਸੌਂ ਗਏ ਸੀਗੇ, ਕਿਉਂਕਿ ਸਵੇਰੇ ਤਿੰਨ ਵਜੇ ਤੋਂ ਉੱਠੇ ਅਤੇ ਫਿਰ ਸਾਨੂੰ ਨੀਂਦ ਆ ਗਈ ਬੜੀ। ਫਤਿਹ ਵੀ ਫੋਨ ਵੇਂਹਦਾ ਵੇਂਹਦਾ ਮੇਰੇ ਨਾਲ ਹੀ ਸੌਂ ਗਿਆ ਸੀਗਾ। ਅਤੇ ਉਸ ਤੋਂ ਬਾਅਦ ਉੱਠ ਕੇ ਅਤੇ ਤਿੰਨ ਕੁ ਵਜੇ ਉੱਠੀ, ਤਿੰਨ ਵਜੇ ਉੱਠ ਕੇ ਚਾਹ ਥੋੜ੍ਹੀ ਥੋੜ੍ਹੀ ਬਣਾ ਕੇ ਪੀ ਕੇ ਉਸ ਤੋਂ ਬਾਅਦ ਮੈਂ ਕਿਹਾ ਚੱਲ ਮੈਂ ਹੁਣ ਕਮੀਜ਼ ਆਪਣਾ ਪੂਰਾ ਕਰਾਂ। ਮੇਰੇ ਨਾ ਇੰਨਾ ਮਤਲਬ ਮੈਨੂੰ ਗਾਲਾਂ ਪੈਂਦੀਆਂ ਨਾ, ਜਦੋਂ ਕਿਤੇ ਜਾਣਾ ਹੁੰਦਾ ਮੇਰੇ ਕੱਪੜੇ ਹੀ ਨਹੀਂ ਬਣੇ ਹੁੰਦੇ, ਜਾਂ ਤਰਪਾਈ ਰਹਿੰਦੀ ਹੁੰਦੀ ਜਾਂ ਸ਼ਰਟ ਬਣਨ ਵਾਲੀ ਜਾਂ ਸਲਵਾਰ, ਇਸ ਤਰ੍ਹਾਂ ਕਦੀ ਕੁਝ ਕਦੀ ਕੁਝ ਬੜੇ। ਅਤੇ ਮੈਨੂੰ ਕਹਿੰਦੇ ਬਾਹਰੋਂ ਸਵਾ ਲਿਆ ਕਰ। ਮੈਂ ਕਿਹਾ ਨਾ, ਸਵਾਉਣੇ ਨਹੀਂ ਆ, ਸੀਨੇ ਖੁਦ ਵਾ ਅਤੇ ਭਾਵੇਂ ਜਦੋਂ ਮਰਜ਼ੀ ਸੀ ਲਾ। ਅਤੇ ਇੱਥੇ ਮੇਰਾ ਮਤਲਬ ਡਈ ਆਪਣੀ ਸ਼ਰਟ ਬਣਾਉਣ, ਸਲਵਾਰ ਬਣ ਗਈ ਸੀਗੀ। ਸਲਵਾਰ ਮੈਂ ਲਾਗੋਂ ਬਣਵਾਈ ਦੀਦੀ ਕੋਲ, ਉਹਨੂੰ ਮੈਂ ਕਿਹਾ ਬਣਾ ਦੇ ਅਤੇ ਉਹਨੇ ਬਣਾ ਦਿੱਤੀ। ਅਤੇ ਇੱਥੇ ਹੁਣ ਕਮੀਜ਼ ਨੂੰ ਡਈ ਸੀ ਮੈਂ ਗਲਾ ਗੁਲਾ ਲਾਉਣ, ਪਲੇਟ ਮੈਂ ਪਾ ਲਈ ਸੀਗੀ ਅਤੇ ਇੱਥੇ ਕਮੀਜ਼ ਦੀ ਡਈ ਸੀਗੀ ਮਤਲਬ ਬਣਾਉਣ ਮੈਂ।
ਗਲਾ ਲਾਉਣ ਡਈ ਸੀਗੀ। ਅਤੇ ਉਸ ਤੋਂ ਬਾਅਦ ਆ ਮੈਂ ਕਿ ਮੁੜ ਕੇ ਸਾਢੇ ਕੁ ਚਾਰ, ਪੰਜ ਕੁ ਨਹੀਂ, ਸਾਢੇ ਕੁ ਪੰਜ ਵਜੇ ਅਸੀਂ ਡੇਰੇ ਚੱਲ ਗਏ, ਉੱਥੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਉੱਥੇ ਚੱਲ ਗਏ। ਉੱਥੋਂ ਅਸੀਂ ਮਤਲਬ ਸਾਢੇ ਕੁ ਛੇ ਆਏ। ਸਾਢੇ ਕੁ ਛੇ ਆਣ ਕੇ ਉਸ ਤੋਂ ਬਾਅਦ ਆ ਮਤਲਬ ਸਾਰਾ ਦਿਨ ਇਸ ਤਰ੍ਹਾਂ ਹੀ ਭੱਜ ਨੱਠ। ਸਾਢੇ ਕੁ ਛੇ ਵਜੇ ਆ ਮਤਲਬ ਮੈਂ ਚੱਲ ਗਈ ਥਰੈਡਿੰਗ ਕਰਾਉਣ। ਮੈਂ ਕਿਹਾ ਚੱਲ ਹੈ ਨਾ ਕਿ ਪਿੰਡ ਜਾਣਾ, ਚੱਲ ਕੇ ਕਰਾ ਆਉਣੇ ਆ ਕਿ ਕਾਫੀ ਟਾਈਮ ਹੋ ਗਿਆ ਵਾ। ਅਤੇ ਉੱਧਰ ਚੱਲ ਗਈ ਅਤੇ ਨਾਲੇ ਉਹ ਦੀਦੀ ਨੂੰ ਇੱਕ ਸੂਟ ਬਣਨਾ ਦੇਣਾ ਸੀਗਾ, ਤੇ ਮੈਂ ਚੱਲ ਦੀਦੀ ਕੋਲ ਬਣਵਾ, ਦੀਦੀ ਨੂੰ ਕਿਹਾ ਮੈਂ ਦੀਦੀ ਬਣਾ ਦਿਓ, ਬਣਵਾ ਦਿਓ ਕਿਤਿਓਂ ਕਿ ਉਹ ਸੂਟ ਬਣਵਾ ਦਿਓ। ਅਤੇ ਉਹਨੂੰ ਕਹਿੰਦੀ ਚੱਲ ਪਹਿਲਾਂ ਤਾਂ ਮੰਨਦੀ ਨਹੀਂ, ਫਿਰ ਉਹਨੂੰ ਦੇ ਦੂ ਕੇ ਆਈ, ਬਣਾ ਕੇ ਆਈ ਕਿ ਚੱਲ ਬਣਾ ਦਿਓ। ਅਤੇ ਇੰਨੀ ਜ਼ਿਆਦਾ ਹਨੇਰੀ ਆਈ ਉੱਧਰ ਜਦੋਂ ਦੀਦੀ ਘਰੇ ਬੈਠੇ ਸੀ ਨਾ, ਬਹੁਤ ਜ਼ਿਆਦਾ ਮੰਦਾ ਹਾਲ ਕਰਦੀ। ਅਤੇ ਆਪਾਂ ਪਹੁੰਚ ਗਏ ਹਾਂ ਰਈਏ ਰਈਏ ਮਤਲਬ ਕੱਪੜੇ ਲੈਣੇ ਸੀਗੇ ਬੱਚਿਆਂ ਦੇ। ਮੈਂ ਕਿਹਾ ਚੱਲ ਇੱਕ ਦੋ ਦੋ ਸੂਟ ਦੋਵਾਂ ਭੈਣ ਭਰਾਵਾਂ ਦੇ ਲੈ ਲੈਂਦੇ ਹਾਂ। ਅਤੇ ਮਨਮੀਤ ਨੇ ਆਹ ਵਾਲੀ ਡਰੈਸ ਲਈ ਹੈ ਗਰੀਨ, ਮਤਲਬ ਕੈਪਰੀ ਜਿਹੀ ਵਾਂਗੂ, ਇਹਦੇ ਨਾਲ ਲੈਗੀ ਜਿਹੀ ਬਣੀ ਆ, ਨਾਲ ਫਰੋਕ, ਉਹਦੇ ਨਾਲ ਬੈਗ ਜਿਹਾ ਸੀ। ਅਤੇ ਕਹਿੰਦੀ ਮੰਮਾ ਮੈਂ ਇਹੀ ਲੈਣੀ। ਇਹਨੂੰ ਇਹ ਆਪਣੀ ਪਸੰਦ ਦੀ ਮਤਲਬ ਲੈ ਕੇ ਛੱਡ ਗਈ। ਮਤਲਬ ਇਹ ਪਹਿਲੀ ਵੀਡੀਓ ਬੁੱਧਵਾਰ ਸ਼ਾਮੀ ਅਸੀਂ ਗਏ ਸੀਗੇ, ਵੀਰਵਾਰ ਦਰਬਾਰ ਸਾਹਿਬ ਗਏ। ਵੀਰਵਾਰ ਇਹ ਨਾਨੀ ਕੋਲ ਚੱਲ ਗਈ ਅਤੇ ਬੁੱਧਵਾਰ ਅਸੀਂ ਉੱਥੇ ਗਏ ਕੱਪੜੇ ਲੈਣ ਬੱਚਿਆਂ ਦੇ, ਕਿ ਮੈਂ ਚੱਲ ਕੱਪੜੇ ਵੀ ਲੈ ਆਈਏ ਇਹਨਾਂ ਦੇ, ਕਿਉਂਕਿ ਲਿਆਉਣ ਵਾਲੇ ਸੀਗੇ ਦੋਵਾਂ ਭੈਣ ਭਰਾਵਾਂ ਦੇ। ਮਨਮੀਤ ਦੇ ਆਹ ਫਰੋਕ ਲਈ, ਪਰ ਵਿਖਾਈਆਂ ਵੀਰ ਜੀ ਨੇ ਹੋਰ ਵੀ, ਤੇ ਪਰ ਸਾਨੂੰ ਵੀ ਆਹ ਵਾਲੀ ਸੋਹਣੀ ਲੱਗੀ, ਬਸ ਇਹੀ ਵੇਖੀ ਜਾਂਦੀ ਸੀ ਮਨਮੀਤ ਬਾਰ ਬਾਰ।
ਇਹ ਸੋਹਣਾ ਲੱਗਾ।
ਇਹਦੇ ਪਾਪਾ ਨੂੰ ਵੀ ਇਹੀ ਪਸੰਦ ਆਈ।
ਹਾਂ, ਮੁੰਡਿਆਂ ਵਾਲੇ ਉਧਰ
ਉਸ ਤੋਂ ਬਾਅਦ ਅਸੀਂ ਫਤਿਹ ਦੇ ਵੇ।
ਇੱਕ ਉਹ ਪਜਾਮੇ ਆ ਜਾਊ ਵੈਸੇ ਵੀਰੇ ਇਹਨੂੰ।
ਹਾਂ ਹਾਂ, ਵਧੀਆ ਵਧੀਆ। ਛੱਬੀ ਨੰਬਰ, ਛੱਬੀ ਨੰਬਰ ਨਹੀਂ
ਕਿੰਨਾ? ਛੱਬੀ ਨੰਬਰ ਵਾ? ਛੱਬੀ ਛੋਟਾ ਨਹੀਂ ਹੈਗਾ ਵੀਰੇ? ਉਹ ਲੈ ਲੈ ਤੂੰ, ਹਾਂ, ਥੋੜਾ ਵੱਡਾ ਹੀ।
ਕੀ ਲੈਣਾ ਫਤਿਹ?
ਚੱਲ ਆ ਵੇਖੀ ਤੇਰੇ ਕੱਪੜੇ ਆਈ। ਇਹ ਵੀ ਖਾਣੇ
ਕਿੱਦਾਂ ਗੱਲ
ਵੀਰੇ ਇਹਦੇ ਨਹੀਂ, ਸਾਈਜ਼ ਠੀਕ ਵਾ ਤੇ ਸੋਹਣੇ ਸੋਹਣੇ ਜਿਹੇ ਕਲਰ ਦੇ।
ਅੱਠ ਅੱਧੀ ਬਣਾ ਠੀਕ ਹੋ।
ਬਹੁਤ ਸੋਹਣੇ ਕਲਰ, ਸਾਰੇ ਨਵੇਂ ਕਲਰ ਹੀ ਆਏ।
ਐਨਕਾਂ ਨਹੀਂ ਹੈਗੀਆਂ? ਐਨਕਾਂ ਵੀ ਦੋ ਨਾਲ।
ਐਨਕਾਂ ਵੀ ਦੇਵਾਂਗੇ, ਐਨਕਾਂ ਵੀ ਦੇਵਾਂਗੇ। ਥੋੜਾ ਡੈਨਿਮ ਦੀ ਸਾਈਜ਼
ਇਹਦੇ ਚ ਨਹੀਂ ਹੈਗੀਆਂ ਨਾਲ।
ਮੇਰਾ ਬੈਗ ਮਿਲਿਆ ਨਾਲ ਤਾਂ ਇਹ ਵੀ ਗਿਆ ਮੈਂ ਕਰ।
ਹਲੋ, ਚੈੱਕ ਵਿੱਚ ਚਾਰ ਕਲਰ ਦੀ ਸਾਈਜ਼
ਪਤਾ ਆਹ ਸੋਹਣੀ ਹੈ ਨਾ, ਆਹ ਲਾਈਟ ਜਿਹਾ ਨਾਲੇ ਆਹ ਸੋਹਣੀ।
ਹੂੰ।
ਹਾਂ ਪੁੱਤ, ਆਹ ਦਾ ਨਹੀਂ ਐਨਕਾਂ ਉਹ ਅੰਕਲ ਕੇ ਐਨਕਾਂ ਵੀ ਲੈ ਦਿੰਨੀ ਆ। ਚੁੱਕ ਕੇ ਕੀ ਕਰਨਾ ਤੂੰ?
ਡਿਜ਼ਾਈਨ ਸਾਰੇ।
ਚੱਲ ਫਤਿਹ ਚੱਲ। ਆ ਗਿਆ ਜੇ ਫਤਿਹ, ਆ ਜਾ ਅੰਦਰ। ਨਹੀਂ ਤੇ ਇਹ ਰੋਂਗ ਸਾਈਡ ਚੜਦਾ ਵਾ। ਹੂੰ ਹਵਾ ਸਵੇਰੇ ਬੜੀ ਗਰਮੀ ਸੀ, ਹਨੇਰੀ ਜਿਹੀ ਆਣ ਕੇ ਤੇ ਮੌਸਮ ਵੀ ਕਿੰਨਾ ਸੋਹਣਾ ਬਣ ਗਿਆ, ਬੱਦਲ ਬੱਦਲ ਜਿਹੇ ਹੋਏ ਪਏ ਆ।
ਫਤਿਹ ਆ ਜਾਓ ਘਰੇ, ਕੁਦਰਤ ਪਿੱਛੇ ਹੋ। ਹਾਏ, ਉਹ ਉਹਦਾ ਮਿੱਟੀ 'ਚ ਡਿੱਗ ਪਿਆ ਈ, ਪੈਰ ਗੰਦਾ ਹੋ ਗਿਆ ਪੁੱਤ ਦਾ। ਲੈ ਪੁੱਤ, ਹਨੇਰਾ ਆ ਗਿਆ ਈ।
ਆਹ ਥੋੜ੍ਹੀ ਜਿਹੀ ਅੱਜ ਦੀ ਵੀਡੀਓ ਵਾ। ਅੱਜ ਸਵੇਰੇ, ਕੱਲ੍ਹ ਸ਼ਾਮੀ ਇੰਨੀ ਜ਼ਿਆਦਾ ਹਨੇਰੀ ਆਈ, ਕਿਉਂਕਿ ਕੱਲ੍ਹ ਮੈਂ ਤੋਂ ਅਸੀਂ ਦਰਬਾਰ ਸਾਹਿਬ ਚੱਲ ਗਏ ਅਤੇ ਸਵੇਰੇ ਸਵੇਰੇ ਟਾਈਮ ਨਾਲ ਗਏ ਅਤੇ ਝਾੜੂ ਨਹੀਂ ਲੱਗਾ, ਮੁੜ ਕੇ ਮੈਂ ਸ਼ਾਮੀ ਲਾਇਆ ਨਹੀਂ, ਵਿਹੜਾ ਸਾਫ਼ ਸੀਗਾ। ਅਤੇ ਫਿਰ ਮੈਂ ਇੱਥੇ ਨਾ ਲੱਗੀ ਸੀਗੀ ਝਾੜੂ ਲਾਉਣ। ਮੈਂ ਝਾੜੂ ਲਾ ਕੇ ਨਾ ਅਤੇ ਮੰਜਾ ਮੁੰਜਾ ਖੜ੍ਹਾ ਕਰਾਂ, ਨਾਲੇ ਫਤਿਹ ਦਾ ਨਾ ਟਰੈਕਟਰ ਇੱਕ ਸਾਈਡ 'ਤੇ ਕਰਦੀ ਹਾਂ ਕਿ ਖਲਾਰਾ ਜਿਹਾ ਬੜਾ ਪਿਆ ਸੀਗਾ ਕਿ ਕੱਲ੍ਹ ਹੀ ਨਹੀਂ ਝਾੜੂ ਲਾਇਆ। ਇੱਕ ਨਾ ਮਤਲਬ ਜੋ ਰੇਤਾ ਰੂਤਾ ਇੰਨਾ ਜ਼ਿਆਦਾ ਘੱਟਾ ਹੀ ਘੱਟਾ ਆਉਂਦਾ ਨਾ ਘਰੇ ਬਹੁਤ ਜ਼ਿਆਦਾ ਕਿ ਜਮ੍ਹਾਂ ਹੋ ਜਾਂਦਾ ਘੱਟਾ, ਉੱਪਰ ਆਣ ਕੇ ਅਤੇ ਇੱਥੇ ਮਤਲਬ ਕਿ ਰੁਕ ਜਾਂਦਾ ਵਾ ਇੰਨਾ ਜ਼ਿਆਦਾ ਕਿਤੇ ਖਲਾਰਾ ਅੰਦਰਾਂ 'ਚ ਵੀ ਇੰਨਾ ਘੱਟਾ ਅੰਦਰਾਂ 'ਚ, ਅਤੇ ਮੈਂ ਹੂੰਝ ਲਿਆ ਵਾ। ਅਤੇ ਮੈਂ ਕਿਹਾ ਚੱਲ ਮੈਂ ਨਾ ਇੱਥੇ ਛੇ ਕੁ ਦਾ ਟਾਈਮ ਸੀਗਾ ਅਤੇ ਮੈਂ ਇੱਥੇ ਮੈਂ ਚੱਲ ਪਹਿਲਾਂ ਨਾ ਵਿਹੜੇ 'ਚ ਮੰਜਾ ਚੁੱਕਾਂ, ਅਤੇ ਵਿਹੜੇ 'ਚ ਮੰਜਾ ਚੁੱਕ ਕੇ ਅਤੇ ਉਸ ਤੋਂ ਬਾਅਦ ਟਰੈਕਟਰ ਫਤਿਹ ਦਾ ਨਾ ਮੈਂ ਅੱਗੇ ਲਾ ਦੂੰਗੀ। ਮੈਂ ਅੱਜ ਨਾ ਸ਼ਾਮਾਂ ਨੂੰ ਪਿੰਡ ਵੀ ਜਾਣਾ ਅਤੇ ਮੈਂ ਚੰਗੀ ਤਰ੍ਹਾਂ ਨਾ ਜਿਹੜੀ ਸਫਾਈ ਕਰ ਜਾਂ ਇੱਕ ਵਾਰੀ, ਕਿ ਇਹਦੇ ਮੈਨੂੰ ਕਹਿੰਦੇ ਕਿ ਚੱਲ ਮੈਨੂੰ ਉਠਾ ਦੀ, ਮਤਲਬ ਸਵੇਰੇ ਟਾਈਮ ਨਾਲ ਉੱਠ ਕੇ ਅਤੇ ਮੈਂ ਵਿਹੜਾ ਜਿਹੜਾ ਧਵਾ ਦੂੰਗੀ ਤੇਰੇ ਨਾਲ। ਅਤੇ ਪਰ ਅਜੇ ਇਹ ਉੱਠੇ ਨਹੀਂ, ਸੁੱਤੇ ਸੀਗੇ। ਅਤੇ ਮੈਂ ਉੱਠ ਕੇ ਸਾਢੇ ਕੁ ਪੰਜ ਵਜੇ ਉੱਠ ਕੇ ਅਤੇ ਸਾਰੀ ਮਤਲਬ ਅੰਦਰਾਂ 'ਚੋਂ ਝਾੜੂ ਕੱਢ ਲਏ, ਡਸਟਿੰਗ ਵਗੈਰਾ ਕਰ ਲਈ ਆ ਅਤੇ ਵਿਹੜੇ 'ਚ ਲੱਗੀ ਹਾਂ ਸਫਾਈ ਕਰਨ, ਵਿਹੜਾ ਸਾਫ਼ ਡਈ ਹਾਂ ਕਰਨ। ਮੈਂ ਚੱਲ ਵਿਹੜਾ ਵੀ ਹੂੰਝ ਲਾਂ, ਅਤੇ ਕਿਉਂਕਿ ਕੱਲ੍ਹ ਨਹੀਂ ਹੂੰਝਿਆ ਗਿਆ ਨਾ, ਉਹਦਾ ਕਰਕੇ ਫਿਰ ਉਹ। ਅਤੇ ਇੱਕ ਸ਼ਾਮੀ ਹਨੇਰੀ ਬਹੁਤ ਜ਼ਿਆਦਾ ਆਈ ਆ, ਬਹੁਤ ਜ਼ਿਆਦਾ ਹਨੇਰੀ ਆਈ ਇੱਥੇ ਕਿ ਜੋ ਘੱਟਾ ਘੁੱਟਾ ਮਿੱਟੀ। ਐਰਕਾਂ ਤਾਂ ਹਨੇਰੀਆਂ ਨੇ ਇੰਨੀ ਜਾਨ ਖਾਧੀ ਨਾ, ਰੋਜ਼ ਹੀ ਹਨੇਰੀ, ਰੋਜ਼ ਮਤਲਬ ਥਾਂ ਹੂੰਝ ਹੂੰਝ ਕੇ ਵੀ ਅੱਕ ਗਏ ਹਨੇਰੀਆਂ ਦਾ ਇੰਨਾ ਘੱਟਾ ਵੀ ਕਿ ਘੱਟਾ ਹੀ ਘੱਟਾ ਪੂਰੇ ਹੋ ਜਾਂਦਾ ਵਾ। ਫਿਰ ਮੈਂ ਕਿਹਾ ਮੈਂ ਚੰਗੀ ਤਰ੍ਹਾਂ ਨਾ ਇੱਕ ਵਾਰੀ ਝਾੜੂ ਜਿਹੜਾ ਲਾ ਕੇ ਉਸ ਤੋਂ ਬਾਅਦ ਮੈਂ ਕਿਹਾ ਪੋਚਾ ਜਾਂ ਵਿਹੜਾ ਧੋ ਲੂੰਗੀ, ਜੇ ਇਸ ਤਰ੍ਹਾਂ ਧੋਤਾ ਤਾਂ ਫਿਰ ਪਾਣੀ ਵੀ ਜ਼ਿਆਦਾ ਲੱਗਣਾ ਵਾ ਅਤੇ ਨਾਲੇ ਉਹ ਵੀ ਰੇਤਾ ਰੇਤਾ ਜਿਹੀ ਸੀ। ਅਤੇ ਮੈਂ ਕਿਹਾ ਇੱਕ ਵਾਰੀ ਪਹਿਲਾਂ ਨਾ ਹੂੰਝ ਲਾ ਘੁੱਟ ਕੇ ਮੈਂ। ਅਤੇ ਇੱਥੇ ਮੈਂ ਝਾੜੂ ਲਾਉਂਦੀ ਪਈ ਸੀਗੀ, ਝਾੜੂ ਲਾ ਕੇ ਅਤੇ ਉਸ ਤੋਂ ਬਾਅਦ ਮੈਂ ਨਾ ਮਨਮੀਤ ਦੇ ਪਾਪਾ ਨੂੰ ਉਠਾਇਆ ਕਿ ਮੈਂ ਚੱਲ ਅੱਜ ਸੰਗਰਾਂਦ ਆ, ਜੇ ਥੋੜ੍ਹਾ ਟਾਈਮ ਨਾਲ ਉੱਠੋ ਵੀ ਕਿ ਨਾ ਉਹਨੂੰ ਫਿਰ ਗੁਰਦੁਆਰਾ ਸਾਹਿਬ ਵੀ ਜਾਣਾ ਵਾ। ਹੁੰਦੀ ਹੁੰਦੀ ਨਾ ਜੋ ਕਾਗਜ਼ੀ ਲਿਫਾਫਾ ਸੀਗਾ ਨਾ, ਅਤੇ ਉਹ ਮੈਂ ਚੁੱਲ੍ਹੇ 'ਚ ਉਹਨਾਂ ਨੂੰ ਅੱਗ ਲਾ ਦਿੰਦੀ। ਮੈਂ ਇਸ ਤਰ੍ਹਾਂ ਕਦੀ ਵੀ ਰੂੜੀ 'ਤੇ ਲਿਫਾਫਾ ਜਿਹੜਾ ਨਹੀਂ ਸੁੱਟਿਆ, ਮੈਂ ਕਿਹਾ ਫਿਰ ਤਾਂ ਉੱਡਦੇ ਨਾ, ਅਤੇ ਫਿਰ ਮੈਂ ਉਹਨਾਂ ਨੂੰ ਅੱਗ ਲਾਉਣ ਲਾ ਦਿੰਦੀ ਹੁੰਦੀ ਹਾਂ। ਅਤੇ ਇੱਥੇ ਮੇਰੇ ਥਾਂ 'ਚ ਤਾਂ ਹੁਣ ਜਗ੍ਹਾ ਹੀ ਕੂੜਾ ਇਕੱਠਾ ਕਰਕੇ ਤਾਂ ਹੁਣ ਮੈਂ ਬਾਲਟੀ 'ਚ ਪਾ ਲੂੰਗੀ ਅਤੇ ਉਸ ਤੋਂ ਬਾਅਦ ਮੈਂ ਕੱਪੜੇ ਪਾਉਂਗੀ ਮਸ਼ੀਨ ਦੇ ਵਿੱਚ। ਦੋ ਤਿੰਨ ਦਿਨ ਤੋਂ ਕੱਪੜੇ ਵੀ ਨਹੀਂ ਧੋਤੇ ਅਤੇ ਮੈਂ ਸੋਚਿਆ ਕਿ ਚੱਲ ਕੱਪੜੇ ਨਾ ਪਾ ਕੇ ਧੋ ਜਾਂਦੀ ਇੱਕ ਵਾਰੀ, ਉਸ ਤੋਂ ਬਾਅਦ ਨਾ ਕੋਈ ਮਤਲਬ ਕਿ ਹਫ਼ਤਾ ਕੁ ਲੱਗ ਜਾਣਾ ਸਾਨੂੰ। ਲੱਗ ਪਈ ਸੀਗੀ ਕੂੜਾ ਪਾ ਕੇ ਅਤੇ ਕੱਪੜੇ ਪਾਣੀ ਜਿਹੜਾ ਮਸ਼ੀਨ 'ਚ ਛੱਡਿਆ ਸੀਗਾ ਅਤੇ ਕੱਪੜੇ ਨਾ ਕਾਫੀ ਹੋਏ ਪਏ ਸੀ ਧੋਣ ਵਾਲੇ, ਅਤੇ ਮੈਂ ਕਿਹਾ ਕੱਪੜਿਆਂ ਨੂੰ ਵੀ ਧੋ ਲਈਏ ਹੈ ਨਾ, ਕਿ ਸ਼ਾਮਾਂ ਨੂੰ ਜਾਣਾ। ਫਿਰ ਮਨਮੀਤ ਦੇ ਪਾਪਾ ਕਹਿੰਦੇ ਮੇਰੇ ਸਾਰੇ ਕੱਪੜੇ ਧੋ ਧੂ ਕੇ ਚੱਲ ਜੀ ਹੈ ਨਾ। ਅਤੇ ਫਿਰ ਹਫ਼ਤਾ ਦੋ ਚਾਰ ਦਿਨ ਰਹੇ ਅਤੇ ਫਿਰ ਮਤਲਬ ਕੱਪੜਿਆਂ ਦਾ ਬੜਾ ਔਖਾ ਮਗਰੋਂ। ਅਤੇ ਮੈਂ ਇੱਥੇ ਡਈ ਸੀ ਕੱਪੜੇ ਮਸ਼ੀਨ 'ਚ ਪਾ ਕੇ, ਉਸ ਤੋਂ ਬਾਅਦ ਆਪਾਂ ਆ ਗਏ ਰਸੋਈ 'ਚ ਅਤੇ ਇੱਥੇ ਮੈਂ ਲੱਗੀ ਹਾਂ ਚਾਹ ਧਰੀ ਹੈ। ਚਾਹ ਧਰ ਕੇ ਨਾਲ ਹੀ ਜਿਹੜੇ ਭਾਂਡੇ ਜਿਹੜੇ ਲਾਤੇ ਸੀਗੇ ਆਪਾਂ, ਅਤੇ ਭਾਂਡੇ ਲਾ ਕੇ ਜਿੰਨੀ ਦੇਰ ਤੱਕ ਚਾਹ ਬਣਦੀ ਆਪਾਂ ਭਾਂਡੇ ਲਾ ਲਾਂਗੇ। ਅਤੇ ਫਤਿਹ ਅਜੇ ਸੁੱਤਾ ਪਿਆ, ਫਤਿਹ ਨਹੀਂ ਉੱਠਿਆ ਵੀ, ਫਤਿਹ ਕਾਫੀ ਲੇਟ ਉੱਠਿਆ ਵਾ। ਅਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।